Canada 'ਚ ਇੱਕ ਪਾਸੇ ਜਦੋਂ ਇਮੀਗ੍ਰੈਂਟਸ ਦੇ ਉੱਤੇ ਸਖਤੀ ਦੀਆਂ ਗੱਲਾਂ ਬਾਤਾਂ ਹੋ ਰਹੀਆਂ ਤੇ ਸਖਤੀ ਹੋ ਵੀ ਰਹੀ ਹੈ ਤੇ ਨੰਬਰ ਵੀ ਘਟਾਏ ਜਾ ਰਹੇ ਆ, ਉੱਥੇ ਇੱਕ ਚੰਗੀ ਖਬਰ ਇਹ ਆ ਕਿ ਜਿਹੜੇ ਪੇਰੈਂਟਸ ਤੇ ਗ੍ਰੈਂਡ ਪੇਰੈਂਟਸ ਨੇ, ਉਹਨਾਂ ਨੂੰ ਪੱਕੇ ਕਰਨ ਦੇ ਲਈ 35,700 ਇਨਵੀਟੇਸ਼ਨ 21 ਮਈ ਤੋਂ ਭੇਜਣੇ ਸ਼ੁਰੂ ਕਰਨੇ ਆ। ਸੋ ਜਿਹੜੇ ਲੋਕ ਇੱਥੇ ਜਿਨ੍ਹਾਂ ਨੇ ਇਨਵਾਈਟ ਕੀਤਾ, ਜਿਨ੍ਹਾਂ ਦੇ ਮਾਂ-ਬਾਪ ਇੱਥੇ ਪੱਕਾ ਹੋਣਾ ਚਾਹੁੰਦੇ ਆ, ਉਹਨਾਂ ਲੋਕਾਂ ਨੂੰ 21 ਮਈ ਤੋਂ ਲੈ ਕੇ ਅਗਲੇ 2 ਹਫ਼ਤਿਆਂ ਦੇ ਵਿੱਚ 35,700 ਐਪਲੀਕੈਂਟਸ ਨੂੰ ਇਹਨਾਂ ਨੇ ਈਮੇਲ ਕਰਨੀ ਹੈ। ਉਹ ਈਮੇਲ ਦੇ ਵਿੱਚ ਇਹਨਾਂ ਨੇ ਕਹਿਣਾ ਕਿ ਤੁਹਾਡਾ ਨੰਬਰ ਲਾਟਰੀ ਦੇ ਵਿੱਚ ਆ ਗਿਆ ਤੇ ਤੁਸੀਂ ਆਪਣਾ ਅਪਲਾਈ ਕਰ ਦਿਓ। ਤੇ ਆਸ ਉਹਦੇ ਵਿੱਚੋਂ ਇਹ ਕਰ ਰਹੇ ਆ ਕਿ 20,500 ਜਣੇ ਦੀ ਕੰਪਲੀਟ ਐਪਲੀਕੇਸ਼ਨ ਇਹਨਾਂ ਨੂੰ ਮਿਲ ਜੂਗੀ, ਕਿਉਂਕਿ ਬਹੁਤ ਸਾਰੇ ਲੋਕ ਛੱਡ ਜਾਂਦੇ ਆ ਜਾਂ ਉਹ ਨਹੀਂ ਉਸ ਐਪਲੀਕੇਸ਼ਨ ਤੋਂ ਬਾਅਦ ਕਿਸੇ ਹੋਰ ਤਰੀਕੇ ਨਾਲ ਕਿਤੇ ਹੋਰ ਚਲੇ ਜਾਂਦੇ ਆ। 21 ਮਈ ਤੋਂ 35,700 ਇਨਵੀਟੇਸ਼ਨ ਇਹਨਾਂ ਨੇ ਭੇਜਣਾ ਹੈ, ਜਿਹਦੇ ਵਿੱਚੋਂ 20,500 ਨੂੰ ਪੱਕਾ ਕਰਨ ਦੀ ਆਸ ਰੱਖ ਰਿਹਾ ਕਿ ਇੰਨੇ ਕੁ ਲੋਕ ਸਾਨੂੰ ਇਹਦੇ ਵਿੱਚੋਂ ਆ ਜਾਣਗੇ। ਹੁਣ ਇਹਦੇ 'ਚ ਹੈ ਕੀ ਆ? ਇੱਕ ਗੱਲ ਬੜੀ ਮਹੱਤਵਪੂਰਨ ਹੈ ਕਿ ਤੁਸੀਂ ਅਪਲਾਈ ਨਹੀਂ ਕਰ ਸਕਦੇ। ਅਪਲਾਈ ਇਹ ਐਪਲੀਕੇਸ਼ਨ ਉਹਨਾਂ ਦੀਆਂ ਨਿਕਲੀਆਂ, ਲਾਟਰੀ 'ਚ ਨਾਂ ਉਹਨਾਂ ਦਾ ਆਇਆ ਜਿਨ੍ਹਾਂ ਨੇ 2020 ਦੇ ਵਿੱਚ ਅਪਲਾਈ ਕੀਤਾ ਸੀ। 2020 ਦੇ ਵਿੱਚ ਲੋਕਾਂ ਨੇ ਅਪਲਾਈ ਕਰ ਦਿੱਤਾ, ਉਹਦੇ ਤੋਂ ਬਾਅਦ ਇਹਨਾਂ ਨੇ 10,000 ਬੰਦਾ ਉਦੋਂ ਪੱਕਾ ਕਰ ਦਿੱਤਾ। ਫਿਰ ਕਦੇ 10,000, ਕਦੇ 20,000, ਕਦੇ 10,000, ਇਦਾਂ ਕਰਕੇ ਇਹ 23 ਤੱਕ ਪੱਕੇ ਕਰਦੇ ਰਹੇ। ਕਈ ਬਹੁਤੇ ਲੋਕਾਂ ਦਾ ਨੰਬਰ ਇਹਦੇ ਵਿੱਚ ਆ ਗਿਆ, ਪਰ ਕਈ ਲੋਕਾਂ ਦਾ ਨਹੀਂ ਆਇਆ। ਹੁਣ ਇਹਨਾਂ ਨੇ 35,700 ਨੂੰ ਇਨਵੀਟੇਸ਼ਨ ਭੇਜ ਕੇ ਤੇ ਇਸ ਵਾਰੀ ਕਾਫੀ ਵੱਡਾ ਨੰਬਰ 20,500 ਜਿਹੜੇ ਪੇਰੈਂਟਸ ਉਹਨਾਂ ਨੂੰ ਪੱਕਾ ਕਰਨ ਦੀ ਗੱਲਬਾਤ ਕੀਤੀ ਆ। ਸੋ ਇੱਕ ਜਿਨ੍ਹਾਂ ਲੋਕਾਂ ਨੇ 2020 ਦੇ ਵਿੱਚ ਆਪਣੇ ਪੇਰੈਂਟਸ ਲਈ ਅਪਲਾਈ ਕੀਤਾ ਸੀ, ਉਹ ਆਪਣੀਆਂ 21 ਮਈ ਤੋਂ ਬਾਅਦ ਈਮੇਲਸ ਚੈੱਕ ਕਰਨ। ਉਹ ਈਮੇਲ ਜਿਹੜੀ ਇਹਨਾਂ ਨੇ ਉਦੋਂ ਯੂਜ਼ ਕੀਤੀ ਸੀ ਜਦੋਂ ਉਹਨਾਂ ਨੇ 2020 ਦੇ ਵਿੱਚ ਅਪਲਾਈ ਕੀਤਾ ਸੀ। ਤੇ ਦੂਜੀ ਗੱਲ ਇਹ ਆ ਕਿ ਜੇ ਤੁਹਾਡੇ ਕੋਲੇ ਉਹ ਇੱਕ ਕੋਡ ਇਹਨਾਂ ਨੇ ਦਿੱਤਾ ਸੀ, ਉਹ ਨੰਬਰ ਤੁਹਾਨੂੰ ਪਤਾ ਹੋਣਾ ਚਾਹੀਦਾ। ਜੇ ਨਹੀਂ ਪਤਾ ਤੇ ਫਿਰ ਤੁਸੀਂ 31 ਮਈ ਨੂੰ, ਜਦੋਂ ਕਿ ਸਾਰੇ ਇਨਵੀਟੇਸ਼ਨ ਚਲੇ ਗਏ, ਤੁਹਾਨੂੰ ਇਨਵੀਟੇਸ਼ਨ ਨਹੀਂ ਆਈ, ਈਮੇਲ ਨਹੀਂ ਆਈ, 31 ਮਈ ਨੂੰ ਇਹਨਾਂ ਦੇ ਉਹਦੀ ਵੈਬਸਾਈਟ ਦੇ ਉੱਤੇ ਇੱਕ ਲਿੰਕ ਆ, ਉੱਥੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ ਵੀ ਸਾਡਾ ਨੰਬਰ ਆਇਆ ਕਿ ਨਹੀਂ ਆਇਆ। ਤੇ ਜੇ ਤੁਹਾਡੀ ਈਮੇਲ ਭੁੱਲ ਗਈ, ਬਦਲ ਗਈ ਜਾਂ ਕੋਈ ਵੀ ਗੱਲਬਾਤ ਹੋ ਗਈ, ਤਾਂ ਇਹਨਾਂ ਦਾ ਇੱਕ ਫਾਰਮ ਆ, ਉਹ ਫਾਰਮ ਭਰ ਕੇ ਇਹਨਾਂ ਨੂੰ ਭੇਜ ਦਿਓ। ਇਹ ਤੁਹਾਨੂੰ ਦੱਸ ਦੇਣਗੇ ਕਿ ਤੁਹਾਡਾ ਆਹ ਨੰਬਰ ਆ ਤੇ ਆਹ ਤੁਹਾਡਾ ਸਟੇਟਸ ਆ, ਉਹਦੇ ਬਾਰੇ ਦੱਸ ਸਕਦੇ ਆ। ਜਿਹੜੇ ਪੇਰੈਂਟਸ ਗ੍ਰੈਂਡ ਪੇਰੈਂਟਸ ਆ, ਪਹਿਲਾਂ ਪੱਕੇ ਆ ਜਾਂਦੇ ਸੀ ਬਹੁਤ ਜਲਦੀ। ਜਿਹੜਾ ਵੀ ਬੰਦਾ ਇੱਥੇ ਪੱਕਾ ਹੁੰਦਾ ਸੀ, ਉਹ ਮਾਪਿਆਂ ਦਾ ਅਪਲਾਈ ਕਰਦਾ ਸੀ, ਉਹ ਇੱਥੇ ਆ ਜਾਂਦਾ ਸੀ। ਉਹਦੇ ਤੋਂ ਬਾਅਦ ਫਿਰ ਕਈ ਤਰ੍ਹਾਂ ਦੀਆਂ ਸਖਤਾਈਆਂ ਹੋਈਆਂ, ਸੁਪਰ ਵੀਜ਼ਾ ਆਇਆ ਕਿ ਸੁਪਰ ਵੀਜ਼ੇ ਤੇ ਆ ਜਾਓ, ਪਰ ਸੁਪਰ ਵੀਜ਼ੇ ਦੇ ਉੱਤੇ ਵੱਡੀ ਗੱਲ ਆ ਕਿ ਉਹ ਬੰਦਾ ਪੱਕਾ ਨਹੀਂ ਹੁੰਦਾ, ਰਹਿ ਤਾਂ ਸਕਦਾ ਲੰਬਾ ਸਮਾਂ, 5 ਸਾਲ 10 ਸਾਲ ਦਾ ਵੀਜ਼ਾ ਹੋ ਜਾਂਦਾ ਉਹਦਾ, ਪਰ ਉਹ ਰਹਿ ਨਹੀਂ ਉਹਨੂੰ ਸਹੂਲਤਾਂ ਪੱਕਿਆਂ ਵਾਲੀਆਂ ਨਹੀਂ ਮਿਲਦੀਆਂ, ਖਾਸ ਕਰ ਮੈਡੀਕਲ ਇੰਸ਼ੋਰੈਂਸ ਉਹਨੂੰ ਲੈਣਾ ਪੈਂਦਾ ਤੇ ਕੱਲ੍ਹ ਨੂੰ ਸਿਹਤ ਸੰਬੰਧੀ 19-21 ਗੱਲ ਹੋ ਜਾਵੇ, ਉਹਦੇ ਲਈ ਵੱਡਾ ਸੰਕਟ ਖੜ੍ਹਾ ਹੋ ਜਾਂਦਾ। ਦੂਜੀ ਜਿਹੜੀ ਇਹਦੇ ਵਿੱਚ ਹੁਣ ਇੱਕ ਇਹਦੀਆਂ ਸ਼ਰਤਾਂ ਹੁੰਦੀਆਂ ਕਿ ਪਿਛਲੇ 3 ਸਾਲ ਦੀ ਇਨਕਮ ਦੇਖਦੇ ਆ, ਉਹਦਾ ਇੱਕ ਮਿਨੀਮਮ ਥ੍ਰੈਸ਼ਹੋਲਡ ਆ। ਜਿਹੜੇ ਉਹ ਸਾਰੀਆਂ ਯੋਗਤਾਵਾਂ ਨੂੰ 2020 ਦੇ ਵਿੱਚ ਪੂਰਿਆਂ ਕਰਦੇ ਸੀ, ਉਹਨਾਂ ਨੇ ਉਦੋਂ ਅਪਲਾਈ ਕੀਤਾ ਸੀ।
ਨਵੇਂ ਲੋਕ ਇਹ ਇਤਰਾਜ਼ ਕਰ ਰਹੇ ਆ ਕਿ 2020 ਤੋਂ ਬਾਅਦ ਉਹ ਐਲੀਜੀਬਲ ਤਾਂ ਹੋ ਗਏ ਆਪਣੇ ਮਾਪਿਆਂ ਨੂੰ ਸੱਦਣ ਦੇ ਲਈ, ਪਰ ਉਹਨਾਂ ਨੂੰ ਅਪਲਾਈ ਕਰਨ ਦਾ ਮੌਕਾ ਹੀ ਨਹੀਂ ਦਿੱਤਾ ਜਾ ਰਿਹਾ ਤੇ ਲੋਕ ਉਡੀਕ ਕਰ ਰਹੇ ਆ ਵੀ ਸਾਨੂੰ ਅਪਲਾਈ ਤਾਂ ਕਰਨ ਦਿੱਤਾ ਜਾਵੇ। ਪੁਰਾਣੇ ਲੋਕ ਇਹ ਕਹਿ ਰਹੇ ਆ ਵੀ ਪਹਿਲਾਂ ਸਾਡੇ ਤੇ ਪੱਕੇ ਕਰ ਲਓ, ਫਿਰ ਤੁਸੀਂ ਨਵੀਆਂ ਐਪਲੀਕੇਸ਼ਨਸ ਲਿਓ। ਹੁਣ ਲੱਗਦਾ ਇਹ ਆ ਕਿ ਇਹਨਾਂ ਨੇ ਜਿੰਨੇ ਪੂਲ ਦੇ ਵਿੱਚ ਐਪਲੀਕੇਸ਼ਨਸ ਪਈਆਂ ਸੀ, ਉਹਨਾਂ ਸਾਰਿਆਂ ਨੂੰ ਜਿਹੜਾ ਇੱਕ ਇੱਕ ਕਰਕੇ ਪੱਕੇ ਕਰਨ ਦਾ ਫੈਸਲਾ ਕੀਤਾ। ਹਰ ਸਾਲ ਉਸੇ ਪੂਲ ਦੇ ਵਿੱਚੋਂ 20, 21, 22, 23 ਤੇ ਇਸ ਸਾਲ 24 ਦੇ ਵਿੱਚ ਉਸੇ ਪੂਲ ਦੇ ਵਿੱਚੋਂ ਕੁਝ ਲੋਕਾਂ ਨੂੰ ਇਨਵੀਟੇਸ਼ਨ ਭੇਜੇ ਜਾ ਰਹੇ ਆ। ਸੋ 21 ਮਈ ਤੋਂ ਬਾਅਦ ਜੇ 2 ਹਫ਼ਤਿਆਂ ਦੇ ਵਿੱਚ ਵਿੱਚ ਤੁਹਾਨੂੰ ਈਮੇਲ ਆਉਂਦੀ ਆ ਤੇ ਤੁਸੀਂ ਅਪਲਾਈ ਕਰਕੇ ਆਪਣੇ ਪੇਰੈਂਟਸ ਨੂੰ ਪੱਕੇ ਕੈਨੇਡਾ ਦੇ ਵਿੱਚ ਸੱਦ ਸਕਦੇ ਆ। ਕਈ ਇਹਨਾਂ ਨੇ ਪਹਿਲਾਂ ਸਕੀਮਾਂ ਵਰਤੀਆਂ, ਬਹੁਤ ਸਾਰੀਆਂ ਫੇਲ ਹੋਈਆਂ। ਇੱਕ ਵਾਰ ਇਹਨਾਂ ਨੇ ਪਹਿਲਾਂ ਅਪਲਾਈ ਕਰਦੇ ਸੀ ਕਿ ਜਿਹਦੀ ਪਹਿਲਾਂ ਚਿੱਠੀ ਪਹੁੰਚ ਜਾਂਦੀ ਸੀ, ਉਹਨੂੰ ਇਨਵੀਟੇਸ਼ਨ ਆ ਜਾਂਦਾ ਸੀ। ਲੋਕ ਉੱਥੇ ਆਟਵਾ ਵੱਲ ਜਾ ਕੇ ਅਪਲਾਈ ਕਰਨ ਲੱਗ ਪਏ, ਕੁਝ ਸਪੈਸ਼ਲ ਜਿਹੜੇ ਉੱਥੋਂ ਦੇ ਪੋਸਟਲ ਕੋਡ ਸੀਗੇ। ਫਿਰ ਇਹਨਾਂ ਨੇ ਇੱਕ ਵਾਰੀ ਕੀਤਾ ਕਿ ਇੰਨੀ ਤਰੀਕ ਨੂੰ ਜਿਹੜੀ ਪਹਿਲੀ 10,000 ਐਪਲੀਕੇਸ਼ਨ ਆ ਜਾਊਗੀ, ਅਸੀਂ ਉਹਨੂੰ ਪੱਕਿਆ ਕਰ ਦੇਣਾ। ਲੋਕ ਰਾਤ ਨੂੰ 11-12 ਵਜੇ ਬੈਠ ਕੇ ਆਪਣੇ ਕੰਪਿਊਟਰ ਖੋਲ੍ਹ ਕੇ ਤੇ ਉਹ ਕੁਝ ਮਿੰਟਾਂ ਦੇ ਵਿੱਚ ਹੀ 10,000 ਬੰਦੇ ਨੇ ਅਪਲਾਈ ਕਰ ਦਿੱਤਾ। ਸਾਰੇ ਸਿਸਟਮ ਫੇਲ ਹੋ ਗਏ, ਪਰ ਆਹ 2020 ਤੋਂ ਲੈ ਕੇ ਹੁਣ ਤੱਕ ਇਹਨਾਂ ਨੇ ਜਿਹੜਾ ਸਿਸਟਮ ਚਲਾਇਆ, ਇਹਨੂੰ ਫੋਲੋ ਕੀਤਾ, ਉਹਦੇ ਤਹਿਤ ਹੁਣ ਇਹ 35,700 ਲੋਕਾਂ ਨੂੰ ਜਿਹੜੀ ਇਨਵੀਟੇਸ਼ਨ ਆ, ਉਹ 21 ਮਈ ਤੋਂ ਬਾਅਦ ਭੇਜਿਆ ਜਾ ਰਿਹਾ।